ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਬਣਾਵਾਂਗੇ ਮੇਥਿਆਂ ਵਾਲੀ tandoori roti. ਤੇ ਮੰਮੀ ਸਾਡੇ ਤੰਦੂਰ ਤਪਾ ਰਹੇ ਨੇ ਤੇ ਆਪਾਂ ਇੱਧਰ ਆਟਾ ਗੁੰਨ ਲਾਂਗੇ ਹੁਣ। ਤੇ ਆਟੇ ਦੇ ਲਈ ਆਪਾਂ ਗੁੰਨਣ ਵਾਸਤੇ ਉਹਦੇ 'ਚ ਪਹਿਲਾਂ ਨਮਕ ਪਾ ਲਿਆ। ਹੁਣ ਆਪਾਂ ਉਹਦੇ 'ਚ ਪੀਸਿਆ ਹੋਇਆ ਧਨੀਆ ਪਾ ਤਾ, ਲਾਲ ਮਿਰਚ ਪਾ ਤੀ, ਥੋੜ੍ਹੀ ਜਿਹੀ ਹਲਦੀ, ਇਹਦੇ ਨਾਲ ਕਲਰ ਬਹੁਤ ਸੋਹਣਾ ਆਊਗਾ ਰੋਟੀ ਦਾ। ਤੇ ਆਪਾਂ ਇਹਦੇ ਵਿੱਚ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਤੇ ਆਪਾਂ ਜੀਰਾ ਪਾ ਤਾ। ਜੀਰੇ ਨੂੰ ਤਵੇ 'ਤੇ ਭੁੰਨ ਲਿਆ ਸੀ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੇ ਆਪਾਂ ਹੁਣ ਇਹਦੇ ਵਿੱਚ ਹਰੀ ਮਿਰਚ ਤੇ ਲਸਣ, ਇਹਨੂੰ ਆਪਾਂ ਕੂੰਡੇ ਵਿੱਚ ਚੰਗੀ ਤਰ੍ਹਾਂ ਕੁੱਟ ਲਿਆ ਸੀ ਤੇ ਬਰੀਕ ਕੱਟਿਆ ਹੋਇਆ ਪਿਆਜ਼ ਪਾ ਕੇ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਫਿਰ ਤੋਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਮੇਥੇ ਪਾ ਦੇਵਾਂਗੇ ਤੇ ਮੇਥਿਆਂ ਨੂੰ ਵੀ ਆਪਾਂ ਇੱਕ ਵਾਰ ਇੱਦਾਂ ਹੀ ਸੁੱਕੇ ਹੀ ਆਟੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਪਾਣੀ ਨਹੀਂ ਪਾਉਣਾ ਆਟੇ ਵਿੱਚ, ਤੇ ਨਹੀਂ ਤਾਂ ਇਹ ਇੱਕ ਥਾਂ ਇਕੱਠੇ ਹੋ ਜਾਣਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਆਟਾ ਗਰਮ ਪਾਣੀ ਨਾਲ ਗੁੰਨਣਾ, ਕੋਸਾ ਜਿਹਾ ਪਾਣੀ ਹੋਵੇ, ਨਿੱਘਾ ਜਿਹਾ। ਤੇ ਆਟਾ ਆਪਾਂ ਗੁੰਨ ਕੇ ਹੁਣ ਇਹਨੂੰ ਪੰਜ ਸੱਤ ਮਿੰਟ ਲਈ ਜਾਂ ਦਸ ਮਿੰਟ ਲਈ ਰੱਖ ਤੇ ਮੰਮੀ ਨੇ ਤੰਦੂਰ ਤਪਾਉਣਾ ਸ਼ੁਰੂ ਕਰ ਦਿੱਤਾ ਹੈ। ਹੁਣ ਆਪਾਂ ਕਰਾਂਗੇ ਪੇੜੇ। ਤੇ ਆਟਾ ਆਪਣਾ ਥੋੜਾ ਸੈੱਟ ਹੋ ਗਿਆ ਤੇ ਆਪਾਂ ਕੌਲੀ 'ਚ ਲੈ ਲਿਆ ਪਾਣੀ ਤੇ ਹੁਣ ਆਪਾਂ ਪੇੜੇ ਕਰ ਲਾਂਗੇ। ਤੇ ਪੇੜੇ ਤੁਸੀਂ ਜਿੰਨਾ ਕੁ ਰੋਟੀ ਦਾ ਸਾਈਜ਼ ਰੱਖਣਾ ਚਾਹੁੰਦੇ ਹੋ ਤੇ ਤੁਸੀਂ ਬਸ ਓਨੇ ਓਨੇ ਪੇੜੇ ਬਣਾ ਲੈਣੇ ਆ। ਤੇ ਇਸੇ ਤਰ੍ਹਾਂ ਆਪਾਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਆਪਾਂ ਬਾਹਲਾ ਵੱਡਾ ਸਾਈਜ਼ ਨਹੀਂ ਰੱਖਿਆ ਪੇੜੇ ਦਾ। ਤੇ ਇਸੇ ਤਰ੍ਹਾਂ ਆਪਾਂ ਪੇੜੇ ਤਿਆਰ ਕਰ ਕਰਕੇ ਸਾਰੇ ਰੱਖ ਲਵਾਂਗੇ। ਪੇੜੇ ਆਪਾਂ ਕਰ ਲਿਆ ਤਿਆਰ।
ਸੇਕ ਬਹੁਤ ਜ਼ਿਆਦਾ, ਰੋਟੀਆਂ ਲੱਕੜਾਂ।
ਹੋਰ ਖਾਂਦਾ ਵਧੀਆ। ਮਾੜੇ ਉੱਪਰ ਹੀ ਰੱਖੀ ਰੋਟੀ। ਰੋਟੀ ਭਾਰੀ ਹੈ ਨਾ ਥੋੜੀ ਜਿਹੀ। ਕੱਚੀ ਨਾ ਹੋਵੇ ਰੋਟੀ ਹੈ ਨਾ।
ਹੁਣ ਆਪਾਂ ਰੋਟੀਆਂ ਸਾਰੀਆਂ ਤਿਆਰ ਕਰ ਲਈਆਂ ਤੇ ਖਾਣ ਲਈ ਰੈਡੀ ਨੇ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।